ਤੋਂ ਵਕੀਲ, ਸਿੰਗਿੰਗ ਵੱਲ ਕਿਸ ਤਰ੍ਹਾਂ ਇਹ ਤੁਹਾਡਾ ਧਿਆਨ ਪਿਆ ਕਿ ਇਸ ਤਰ੍ਹਾਂ ਦੇ ਆਪਾਂ ਗੀਤ ਕੱਢੇ ਜਾਣ, ਕਿਸ ਤਰ੍ਹਾਂ ਇਹ ਬਣਿਆ ਤੁਹਾਡਾ ਸਕੋਪ?
ਤੇਰੇ ਕੋਲੋਂ ਮੈਨੂੰ ਸਾਹ ਮਿਲਦੇ, ਅਸੀਂ ਐਵੇਂ ਨੀ ਤੈਨੂੰ ਬੇਵਜ੍ਹਾ ਮਿਲਦੇ।
ਸੰਗੀਤ ਨਾਲ ਤਾਂ ਮੇਰਾ ਬਚਪਨ ਤੋਂ ਹੀ ਬਹੁਤ ਇੱਕ ਬੌਂਡ ਹੈ, ਇੱਕ ਪਿਆਰ ਹੈ, ਇੱਕ ਕਨੈਕਸ਼ਨ ਹੈ। ਤੇ ਵਕਾਲਤ ਦੀ ਗੱਲ ਕਰੀਏ ਤੇ ਐਜੂਕੇਸ਼ਨ ਦੀ ਇੰਪੋਰਟੈਂਸ ਵੀ ਬਚਪਨ ਤੋਂ ਹੀ ਸਿਖਾਈ ਗਈ ਹੈ। ਹਮੇਸ਼ਾ ਇਹ ਸਿਖਾਇਆ ਗਿਆ ਹੈ ਕਿ ਪੜ੍ਹਨਾ ਬਹੁਤ ਜ਼ਰੂਰੀ ਆ ਤੇ ਐਜੂਕੇਸ਼ਨ ਲੈਣਾ ਬਹੁਤ ਇੰਪੋਰਟੈਂਟ ਹੈ, ਪ੍ਰੋਫੈਸ਼ਨਲ ਸਟੱਡੀ ਕਰਨਾ ਬਹੁਤ ਜ਼ਰੂਰੀ ਹੈ। ਤੇ ਇਸ ਲਈ ਮੈਂ ਲਾਅ ਨੂੰ ਚੁਣਿਆ ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਆਪਣੀ ਕੰਟਰੀ ਦੇ ਲਾਅ ਨੂੰ ਜਾਣਦੇ ਹੋ, ਸਮਝਦੇ ਹੋ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ।
ਇਹ ਪਲੇਟਫਾਰਮ ਤੋਂ ਕਿਸ ਤਰ੍ਹਾਂ ਪਹੁੰਚੇ? ਕਹਿੰਦੇ ਕਿ ਘਰ ਦੇ ਵਿੱਚ ਹੀ ਤੁਸੀਂ ਗੀਤ ਗਾਉਂਦੇ ਸੀ ਆਪਣੇ, ਇੱਕ ਸੋਸ਼ਲ ਮੀਡੀਆ ਤੇ ਪਾਈਆਂ ਤੇ ਵੱਡੇ ਪਲੇਟਫਾਰਮ ਤੋਂ ਪਹੁੰਚੇ। ਕਿਸ ਤਰ੍ਹਾਂ ਉੱਥੇ ਤੱਕ ਤੁਹਾਡਾ ਟਾਈ ਅਪ ਹੋਇਆ?
ਇਸ਼ਕ ਵਿਸ਼ਕ ਦੀਆਂ ਵੱਡੀਆਂ ਗੱਲਾਂ ਦਾ ਮਾਪ ਨਹੀਂ ਸੀ ਮੈਨੂੰ।
ਸੋਸ਼ਲ ਮੀਡੀਆ ਹੀ ਇੱਕ ਚੀਜ਼ ਹੈ ਜਿਹਦੇ ਥਰੂ ਤੁਸੀਂ ਆਪਣਾ ਟੈਲੈਂਟ ਦੁਨੀਆ ਨੂੰ ਦਿਖਾ ਸਕਦੇ ਹੋ। ਜਦੋਂ ਤੁਹਾਡੇ ਕੋਈ ਲਿੰਕਸ ਨਹੀਂ ਹੁੰਦੇ, ਤੁਹਾਡੇ ਕੋਈ ਕਨੈਕਸ਼ਨਸ ਨਹੀਂ ਹੁੰਦੇ, ਤੁਹਾਡੇ ਫੈਮਿਲੀ 'ਚ ਕੋਈ ਇੱਦਾਂ ਦਾ ਨਹੀਂ ਆ ਜੋ ਆਲਰੇਡੀ ਇਸ ਫੀਲਡ 'ਚ ਕੰਮ ਕਰ ਰਿਹਾ, ਜੋ ਈਜ਼ੀਲੀ ਤੁਹਾਨੂੰ ਵੱਡੇ ਲੋਕਾਂ ਨਾਲ ਮਿਲਵਾ ਸਕੇ। ਸੋ ਤੁਹਾਡੇ ਕੋਲ ਫਿਰ ਦੋ ਹੀ ਚੀਜ਼ਾਂ ਰਹਿੰਦੀਆਂ ਨੇ, ਤੁਹਾਡਾ ਆਪਣਾ ਟੈਲੈਂਟ ਐਂਡ ਜੋ ਪਲੈਟਫਾਰਮ ਤੁਹਾਡੇ ਕੋਲ ਅਵੇਲੇਬਲ ਹੈ ਉਹਦੇ 'ਤੇ ਤੁਸੀਂ ਆਪਣਾ ਸ਼ੋਕੇਸ ਕਰੋ। ਤੇ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੈਟਫਾਰਮ ਹੈ।
ਮਿਲ ਲਾਈਟਾਂ ਲਾਵੋ ਜੀ, ਘਰ ਫੁੱਲਾਂ ਨਾਲ ਸਜਾਵੋ ਜੀ, ਵਿਆਹ ਦਾ ਮਾਹੌਲ ਬਣਿਆ। ਨੱਚਦੇ ਆਂ ਬਣ ਠਣ ਸਾਰੇ ਫੱਬਦੇ ਆਂ, ਲਿਸ਼ਕਾਰੇ ਮਾਰ ਚਮਕਦੇ ਆਂ, ਅਸੀਂ ਕੁੜੀ ਵਿਆਹੁਣ ਚੱਲੇ ਆਂ। ਕੁੜੀ ਨੂੰ ਸਭ ਤੋਂ ਸੋਹਣੀ ਮਨ ਮੋਹਣੀ ਯਾਦਾਂ ਦੇਨੇ ਆਂ, ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵਿਹੜਾ ਸਜਿਆ।
ਸੋ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਪੰਜਾਬ ਦੀ ਇੱਕ ਅਜਿਹੀ ਧੀ ਦੇ ਨਾਲ ਜੋ ਪੇਸ਼ੇ ਤੋਂ ਵਕੀਲ ਆ, ਨਾਲ ਦੀ ਨਾਲ ਗਾਣ ਦਾ ਵੀ ਸ਼ੌਂਕ ਰੱਖਦੇ ਨੇ। ਅੱਜ ਉਹਨਾਂ ਦਾ ਇੱਕ ਗੀਤ ਜਿਹੜਾ ਵਾ ਰਿਲੀਜ਼ ਹੋਇਆ ਵਾ। ਇਸ ਤੋਂ ਪਹਿਲਾਂ ਇੱਕ ਵੱਡੇ ਅਦਾਰੇ ਦੇ ਨਾਲ ਵੀ ਉਹਨਾਂ ਦਾ ਇੱਕ ਗੀਤ ਜਿਹੜਾ ਵਾ ਰਿਲੀਜ਼ ਹੋਇਆ ਸੀਗਾ। ਤਾਂ ਗੱਲਬਾਤ ਕਰਾਂਗੇ, ਤਨਵੀ ਸ਼ਰਮਾ ਸਾਡੇ ਨਾਲ ਮੌਜੂਦ ਹੈ। ਤਨਵੀ, ਪੇਸ਼ੇ ਤੋਂ ਵਕੀਲ, ਸਿੰਗਿੰਗ ਵੱਲ ਕਿਸ ਤਰ੍ਹਾਂ ਇਹ ਤੁਹਾਡਾ ਧਿਆਨ ਪਿਆ ਕਿ ਇਸ ਤਰ੍ਹਾਂ ਦੇ ਆਪਾਂ ਗੀਤ ਕੱਢੇ ਜਾਣ, ਕਿਸ ਤਰ੍ਹਾਂ ਇਹ ਬਣਿਆ ਤੁਹਾਡਾ ਸਕੋਪ?
ਸੰਗੀਤ ਨਾਲ ਤਾਂ ਮੇਰਾ ਬਚਪਨ ਤੋਂ ਹੀ ਬਹੁਤ ਇੱਕ ਬੌਂਡ ਹੈ, ਇੱਕ ਪਿਆਰ ਹੈ, ਇੱਕ ਕਨੈਕਸ਼ਨ ਹੈ।
ਤੇ ਵਕਾਲਤ ਦੀ ਗੱਲ ਕਰੀਏ ਤੇ ਐਜੂਕੇਸ਼ਨ ਦੀ ਇੰਪੋਰਟੈਂਸ ਵੀ ਬਚਪਨ ਤੋਂ ਹੀ ਸਿਖਾਈ ਗਈ ਹੈ। ਹਮੇਸ਼ਾ ਇਹ ਸਿਖਾਇਆ ਗਿਆ ਹੈ ਕਿ ਪੜ੍ਹਨਾ ਬਹੁਤ ਜ਼ਰੂਰੀ ਆ ਤੇ ਐਜੂਕੇਸ਼ਨ ਲੈਣਾ ਬਹੁਤ ਇੰਪੋਰਟੈਂਟ ਹੈ, ਪ੍ਰੋਫੈਸ਼ਨਲ ਸਟੱਡੀ ਕਰਨਾ ਬਹੁਤ ਜ਼ਰੂਰੀ ਹੈ। ਤੇ ਇਸ ਲਈ ਮੈਂ ਲਾਅ ਨੂੰ ਚੁਣਿਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਆਪਣੀ ਕੰਟਰੀ ਦੇ ਲਾਅ ਨੂੰ ਜਾਣਦੇ ਹੋ, ਸਮਝਦੇ ਹੋ, ਤੁਸੀਂ ਉਸ ਪੇਸ਼ੇ 'ਚ ਐਕਟਿਵਲੀ ਕੰਮ ਕਰੋ ਜਾਂ ਨਾ ਕਰੋ, ਬਟ ਉਹ ਨੌਲੇਜ ਲਈ ਤੁਹਾਡੇ ਲਈ ਇੱਕ ਬਹੁਤ ਹੀ ਪਲੱਸ ਪੁਆਇੰਟ ਹੁੰਦਾ ਹੈ। ਫਿਰ ਮੈਂ ਮਾਸਟਰਸ ਕੀਤੀ ਬਿਜ਼ਨਸ ਲਾਅ 'ਚ, ਲੇਕਿਨ ਇਹ ਸਾਰੀ ਚੀਜ਼ਾਂ 'ਚ ਮਿਊਜ਼ਿਕ ਇੱਕ ਇੱਦਾਂ ਦੀ ਚੀਜ਼ ਸੀ ਜੋ ਹਮੇਸ਼ਾ ਕਨਸਟੈਂਟ ਰਹੀ ਹੈ। ਬਚਪਨ ਤੋਂ ਲੈ ਕੇ ਹੁਣ ਤੱਕ ਮਿਊਜ਼ਿਕ ਤਾਂ ਰਿਹਾ ਹੀ ਹੈ ਸਾਰੇ ਸਫ਼ਰ 'ਚ ਮੇਰੇ ਨਾਲ ਤੇ ਅੱਗੇ ਵੀ ਰਹੂਗਾ। ਤੇ ਬਚਪਨ 'ਚ ਮੇਰੇ ਪੇਰੈਂਟਸ ਨੇ ਮੈਨੂੰ ਮਿਊਜ਼ਿਕ ਵੱਲ ਬਹੁਤ ਪੁਸ਼ ਕੀਤਾ। ਹਮੇਸ਼ਾ ਘਰ 'ਚ ਚੰਗਾ ਮਿਊਜ਼ਿਕ ਸੁਣਦੇ ਸੀ, ਸਵੇਰੇ ਉੱਠਦੇ ਹੀ ਮਿਊਜ਼ਿਕ ਸੁਣਦੇ ਸੀ, ਮੰਦਿਰ 'ਚ ਜਾ ਕੇ ਮਿਊਜ਼ਿਕ ਸੁਣਦੇ ਸੀ, ਗੁਰਦੁਆਰੇ 'ਚ ਜਾ ਕੇ ਸ਼ਬਦ ਸੁਣਦੇ ਸੀ। ਤੇ ਜਦੋਂ ਆਸ-ਪਾਸ ਇੰਨਾ ਮਿਊਜ਼ੀਕਲ ਮਾਹੌਲ ਹੁੰਦਾ, ਮੈਨੂੰ ਲੱਗਦਾ ਬੱਚੇ ਆਪਣੇ ਆਪ ਹੀ ਜਿੱਦਾਂ ਦਾ ਘਰ ਮਾਹੌਲ ਹੁੰਦਾ, ਉੱਦਾਂ ਦਾ ਉਹ ਅਟਰੈਕਟ ਹੁੰਦੇ ਨੇ। ਤੇ ਉਵੇਂ ਹੀ ਫਿਰ ਬਚਪਨ ਤੋਂ ਲੈ ਕੇ ਸਕੂਲ ਵਿੱਚ ਵੀ ਐਵੇਂ ਹੀ ਹੋਇਆ, ਮੈਨੂੰ ਮੇਰੇ ਟੀਚਰਸ ਨੇ ਬਹੁਤ ਇਨਕਰੇਜ ਕੀਤਾ। ਕਾਲਜ ਵਿੱਚ ਵੀ ਇੱਦਾਂ ਹੀ ਹੋਇਆ, ਮੈਂ ਫੈਸਟ 'ਚ ਪਾਰਟੀਸਪੇਟ ਕੀਤਾ, ਯੂਥ ਫੈਸਟੀਵਲਸ 'ਚ ਪਾਰਟੀਸਪੇਟ ਕੀਤਾ, ਅਸੀਂ ਫਸਟ ਪੋਜੀਸ਼ਨਸ ਲਿੱਤੀਆਂ। ਤੇ ਇੱਦਾਂ ਕਰਦੇ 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 ਮਿਊਜ਼ਿਕ ਨਾਲ ਹੋਰ ਜ਼ਿਆਦਾ ਗੂੜਾ ਬੌਂਡ ਬਣਦਾ ਗਿਆ।
ਵੱਡੇ ਪਲੇਟਫਾਰਮ ਤੋਂ ਕਿਸ ਤਰ੍ਹਾਂ ਪਹੁੰਚੇ? ਕਹਿੰਦੇ ਕਿ ਘਰ ਦੇ ਵਿੱਚ ਹੀ ਤੁਸੀਂ ਗੀਤ ਗਾਉਂਦੇ ਸੀ ਆਪਣੇ, ਇੱਕ ਸੋਸ਼ਲ ਮੀਡੀਆ ਤੇ ਪਾਈਆਂ ਤੇ ਵੱਡੇ ਪਲੇਟਫਾਰਮ ਤੋਂ ਪਹੁੰਚੇ। ਕਿਸ ਤਰ੍ਹਾਂ ਉੱਥੇ ਤੱਕ ਤੁਹਾਡਾ ਟਾਈ ਅਪ ਹੋਇਆ?
ਇਹਦੇ ਵਿੱਚ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਸੋਸ਼ਲ ਮੀਡੀਆ ਹੀ ਇੱਕ ਚੀਜ਼ ਹੈ ਜਿਹਦੇ ਥਰੂ ਤੁਸੀਂ ਆਪਣਾ ਟੈਲੈਂਟ ਦੁਨੀਆ ਨੂੰ ਦਿਖਾ ਸਕਦੇ ਹੋ। ਜਦੋਂ ਤੁਹਾਡੇ ਕੋਈ ਲਿੰਕਸ ਨਹੀਂ ਹੁੰਦੇ, ਤੁਹਾਡੇ ਕੋਈ ਕਨੈਕਸ਼ਨਸ ਨਹੀਂ ਹੁੰਦੇ, ਤੁਹਾਡੇ ਫੈਮਿਲੀ 'ਚ ਕੋਈ ਇੱਦਾਂ ਦਾ ਨਹੀਂ ਆ ਜੋ ਆਲਰੇਡੀ ਇਸ ਫੀਲਡ 'ਚ ਕੰਮ ਕਰ ਰਿਹਾ, ਜੋ ਈਜ਼ੀਲੀ ਤੁਹਾਨੂੰ ਵੱਡੇ ਲੋਕਾਂ ਨਾਲ ਮਿਲਵਾ ਸਕੇ। ਸੋ ਤੁਹਾਡੇ ਕੋਲ ਫਿਰ ਦੋ ਹੀ ਚੀਜ਼ਾਂ ਰਹਿੰਦੀਆਂ ਨੇ, ਤੁਹਾਡਾ ਆਪਣਾ ਟੈਲੈਂਟ ਐਂਡ ਜੋ ਪਲੈਟਫਾਰਮ ਤੁਹਾਡੇ ਕੋਲ ਅਵੇਲੇਬਲ ਹੈ ਉਹਦੇ 'ਤੇ ਤੁਸੀਂ ਆਪਣਾ ਸ਼ੋਕੇਸ ਕਰੋ। ਤੇ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੈਟਫਾਰਮ ਹੈ। ਹਰ ਕਿਸੇ ਕੋਲ ਫੋਨ ਹੈ, ਹਰ ਕਿਸੇ ਕੋਲ ਅਵੇਲੇਬਲ ਹੈ ਕਿ ਉਹ ਫੋਨ ਚੱਕ ਕੇ ਆਪਣਾ ਵੀਡੀਓ ਬਣਾਵੇ, ਆਪਣਾ ਟੈਲੈਂਟ ਸ਼ੋਕੇਸ ਕਰੇ ਤੇ ਪਾ ਦੇਵੇ। ਫਿਰ ਉਹ ਆਡੀਅੰਸ ਤੱਕ ਪਹੁੰਚਦੀ ਹੈ ਐਂਡ ਉਹ ਰਾਈਟ ਆਡੀਅੰਸ ਤੱਕ ਲੇਟ ਪਹੁੰਚ ਸਕਦੀ ਹੈ, ਬਟ ਮੈਨੂੰ ਲੱਗਦਾ ਹੈ ਪਹੁੰਚ ਜ਼ਰੂਰ ਜਾਂਦੀ ਹੈ।
ਇਹ ਸੀਗਾ ਕਿ ਮੈਂ ਇੱਕ ਵੱਡਾ ਪਲੇਟਫਾਰਮ ਚੁਣਨਾ ਚਾਹੁੰਦੀ ਹਾਂ, ਪਹੁੰਚਾਂਗੇ ਵੀ ਜ਼ਰੂਰ, ਇਹ ਇਸ ਤਰ੍ਹਾਂ ਦਾ ਸੀਗਾ। ਪਹਿਲਾ ਗੀਤ ਕਿਹੜਾ ਸੀ ਜਿਹੜਾ ਤੁਹਾਡਾ ਹਿੱਟ ਹੋਇਆ ਤਾਂ ਤੁਹਾਨੂੰ ਉਹ ਪਲੇਟਫਾਰਮ ਨੇ ਤੁਹਾਨੂੰ ਚੁਣਿਆ ਕਿ ਤੁਸੀਂ ਆਓ ਸਾਡੇ ਨਾਲ ਗਾਓ?
ਐਕਚੁਅਲੀ ਕਿਉਂਕਿ ਇੰਸਟਾਗ੍ਰਾਮ 'ਤੇ ਮੈਂ ਕਵਰਸ ਪਾਉਂਦੀ ਸੀ ਤੇ ਉਹਨੂੰ ਆਡੀਅੰਸ ਬਹੁਤ ਪਸੰਦ ਕਰਦੀ ਸੀ, ਲੋਕੀ ਦੇਖਦੇ ਸੀਗੇ, ਤੇ ਉਹ ਇੰਸਟਾਗ੍ਰਾਮ ਨੇ ਕੋਈ YouTube, social media ਨੇ ਮੇਰਾ ਬਹੁਤ ਸਾਥ ਦਿੱਤਾ। ਉਹ ਮੇਰੀ ਆਵਾਜ਼ ਫਿਰ ਇੱਕ ਪਲੈਟਫਾਰਮ 'ਤੇ ਪਹੁੰਚੀ। ਤੇ ਜਦੋਂ ਅਸੀਂ ਵੱਡੇ ਪਲੈਟਫਾਰਮਸ ਤੱਕ ਪਹੁੰਚਦੇ ਹਾਂ ਜਾਂ ਇੱਦਾਂ ਹੁੰਦਾ ਕਿ ਹੁਣ ਇਹਨਾਂ ਨਾਲ ਗੀਤ ਗਾਣਾ, ਤੇ ਉਹ ਰਿਸਪੋਂਸੀਬਿਲਿਟੀ ਵੀ ਬਹੁਤ ਵੱਧ ਜਾਂਦੀ ਹੈ, ਕਿਉਂਕਿ ਆਪਣੇ ਕਮਰੇ 'ਚ ਬਹਿ ਕੇ ਤੁਸੀਂ ਆਪਣੇ ਕੰਫਰਟ 'ਚ ਗਾ ਰਹੇ ਹੁੰਦੇ ਹੋ, ਆਪਣੇ ਤਰੀਕੇ ਨਾਲ ਗਾ ਰਹੇ ਹੁੰਦੇ ਹੋ। ਹੁਣ ਤੁਸੀਂ ਵੱਡੇ ਸਟੂਡੀਓ 'ਚ ਜਾ ਕੇ ਗਾਣਾ ਹੈ, ਤੁਸੀਂ ਹੋਰ ਆਪਣੇ ਆਪ ਨੂੰ ਇੰਪਰੂਵ ਕਰਦੇ ਹੋ, ਕਰਾਫਟ 'ਤੇ ਕੰਮ ਕਰਦੇ ਹੋ।
ਸੋ ਉਹੀ ਗੱਲ ਹੈ, ਸੋਸ਼ਲ ਮੀਡੀਆ ਦਾ ਹੀ ਸਾਰਾ ਰੋਲ ਸੀ ਕਨੈਕਟ ਕਰਵਾਉਣ 'ਚ। ਤੇ ਲਾਸਟ ਈਅਰ ਮੇਰੇ ਟੀ ਸੀਰੀਜ਼ ਨਾਲ ਇੱਕ ਐਲਬਮ ਆਈ ਸੀ, EP ਆਈ ਸੀ, ਜਿਹਦਾ ਨਾਮ ਹੈ ਫੋਕ ਕਲਰਸ। ਉਹਦੇ ਵਿੱਚ ਤਿੰਨ ਗੀਤ ਸੀਗੇ, ਦਿਨ ਸ਼ਗਨਾਂ ਦਾ, ਤੂੰ ਚੰਨ ਮੈਂ ਚਕੋਰ ਤੇ ਮਾਵਾਂ ਠੰਡੀਆਂ ਛਾਵਾਂ। ਸੁਰਿੰਦਰ ਕੌਰ ਜੀ ਤੋਂ ਇਨਸਪਾਇਰ ਹੋ ਕੇ ਅਸੀਂ ਇਹ ਗੀਤ ਕੀਤੇ ਸੀ ਤੇ ਦਿਨ ਸ਼ਗਨਾਂ ਦਾ ਨੂੰ ਤਾਂ ਬਹੁਤ ਹੀ ਪਿਆਰ ਮਿਲਿਆ।
ਸੋ ਦੋ ਬੋਲ ਉਹਦੇ ਤੁਸੀਂ ਸੁਣਾ ਦਿਓ ਜੇ ਆਡੀਅੰਸ ਤੱਕ।
ਦਿਨ ਸ਼ਗਨਾਂ ਦਾ ਜੀ। ਆਵੋ ਜੀ ਰਲ ਮਿਲ ਲੈਟਾਂ ਲਾਵੋ ਜੀ, ਘਰ ਫੁੱਲਾਂ ਨਾਲ ਸਜਾਵੋ ਜੀ, ਵਿਆਹ ਦਾ ਮਾਹੌਲ ਬਣਿਆ। ਨੱਚਦੇ ਆਂ ਬਣ ਠਣ ਸਾਰੇ ਫੱਬਦੇ ਆਂ, ਲਿਸ਼ਕਾਰੇ ਮਾਰ ਚਮਕਦੇ ਆਂ, ਅਸੀਂ ਕੁੜੀ ਵਿਆਹੁਣ ਚੱਲੇ ਆਂ। ਕੁੜੀ ਨੂੰ ਸਭ ਤੋਂ ਸੋਹਣੀ ਮਨ ਮੋਹਣੀ ਯਾਦਾਂ ਦੇਨੇ ਆਂ, ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵੇਹੜਾ ਸਜਿਆ।
ਇਸ ਨੂੰ ਪਿਆਰ ਬਹੁਤ ਮਿਲਿਆ। ਉਸ ਤੋਂ ਬਾਅਦ ਫਿਰ ਅਗਲਾ ਕਿਹੜਾ ਗੀਤ ਸੀਗਾ ਤੁਹਾਡਾ ਜਿਹੜਾ ਆਇਆ ਉਸ ਤੋਂ ਬਾਅਦ?
ਇਸ ਨੂੰ ਵੀ ਬਹੁਤ ਪਿਆਰ ਮਿਲਿਆ ਤੇ ਮਾਵਾਂ ਠੰਡੀਆਂ ਛਾਵਾਂ ਨੂੰ ਵੀ ਬਹੁਤ ਪਿਆਰ ਮਿਲਿਆ। ਬਹੁਤ ਲੋਕਾਂ ਨੇ ਆਪਣੀ ਮਦਰਸ ਨਾਲ ਉਹਦੇ ਤੇ ਰੀਲਸ ਬਣਾਈਆਂ, ਵੀਡੀਓਜ਼ ਬਣਾਈਆਂ, ਉਹ ਗੀਤ ਲਗਾਇਆ, ਬਹੁਤ ਅੱਛਾ ਲੱਗਿਆ। ਸਪੈਸ਼ਲੀ ਮਦਰਸ ਡੇ ਤੇ ਉਹ ਗੀਤ ਬਹੁਤ ਲਗਾਉਂਦੇ ਨੇ ਲੋਕ, ਕਿਉਂਕਿ ਇੱਕ ਤਾਂ ਇਹ Song ਦਾ ਟਾਈਟਲ ਇੰਨਾ ਪਿਆਰਾ, ਮਾਵਾਂ ਠੰਡੀਆਂ ਛਾਵਾਂ, ਮੇਰੇ ਵੀ ਦਿਲ ਦੇ ਬਹੁਤ ਕਰੀਬ ਆ, ਕਿਉਂਕਿ ਜਦੋਂ ਮੈਂ ਗੀਤ ਰਿਕਾਰਡ ਕਰ ਰਹੀ ਸੀ, ਮੈਂ ਆਪਣੇ ਮੰਮਾ ਮੇਰੇ ਨਾਲ ਹੀ ਸੀਗੇ ਉਸ ਰਿਕਾਰਡਿੰਗ 'ਚ, ਉਸ ਪ੍ਰੋਸੈਸ ਦਾ ਹਿੱਸਾ ਸੀਗੇ। ਹੁਣ ਵੀ ਅਸੀਂ ਜਦੋਂ ਯਾਦ ਕਰਦੇ ਹਾਂ ਕਿ ਅਸੀਂ ਰਿਕਾਰਡਿੰਗ ਤੇ ਇਕੱਠੇ ਗਏ ਸੀ, ਇੱਦਾਂ ਕੀਤਾ, ਕਿ ਉਹ ਇੱਕ ਬਹੁਤ ਅੱਛੀ ਮੈਮਰੀ ਬਣੀ ਹੋਈ ਆ ਕਿ ਇਕੱਠੇ ਕੀਤਾ।
ਉਹ ਆਪਣੀ ਮਦਰ ਨਾਲ ਲੈ ਕੇ ਗਏ ਸੀ ਉਹ ਗੀਤ ਜਦੋਂ ਰਿਕਾਰਡ ਕਰਾਇਆ?
ਹਾਂਜੀ, ਮੇਰੇ ਮੰਮਾ ਮੇਰੇ ਨਾਲ ਸੀਗੇ ਜਦੋਂ ਅਸੀਂ ਰਿਕਾਰਡਿੰਗ ਕੀਤੀ ਹੈਗੀ। ਸੋ ਹੁਣ ਜਦੋਂ ਸਾਰੇ ਆਪਣੇ ਮਦਰਸ ਨਾਲ ਲਗਾਉਂਦੇ ਨੇ, ਆਪਣੀ ਮਾਵਾਂ ਨਾਲ ਜਦੋਂ ਗੀਤ ਲਗਾਉਂਦੇ ਨੇ, ਮੈਨੂੰ ਹੋਰ ਅੱਛਾ ਲੱਗਦਾ ਕਿ ਉਹ ਕਿੰਨਾ ਪਰਸਨਲ ਜਿਹੀ ਇੱਕ ਚੀਜ਼ ਹੋ ਜਾਂਦੀ ਹੈ।
ਬੜਾ ਇਮੋਸ਼ਨਲ ਹੋ ਜਾਂਦਾ ਗੀਤ। ਉਸ ਤੋਂ ਉਹ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਗੀਤ ਗਾ ਰਹੇ ਸੀਗੇ? ਤੁਹਾਡੇ ਮਦਰ ਦਾ ਕਿਸ ਤਰ੍ਹਾਂ ਰਿਸਪੌਂਸ ਸੀਗਾ ਉਸ
ਜਦੋਂ ਅਸੀਂ ਰਿਕਾਰਡਿੰਗ ਸਟੂਡੀਓ 'ਚ ਰਿਕਾਰਡਿੰਗ ਕਰ ਰਹੇ ਹੁੰਦੇ ਹਾਂ, ਉਦੋਂ ਥੋੜ੍ਹੀ ਨਰਵਸਨੈਸ ਵੀ ਹੁੰਦੀ ਹੈ, ਡਰ ਵੀ ਲੱਗਦਾ, ਬਟ ਜਦੋਂ ਮੰਮਾ ਨਾਲ ਨੇ ਫਿਰ ਉਦੋਂ ਹੌਸਲਾ ਵੀ ਹੈ ਕਿ ਚਲੋ ਆਪਣਾ ਕੋਈ ਹੈ ਨਾਲ। ਤੇ ਕਿਉਂਕਿ ਇਹ ਗੀਤ ਰਿਕਾਰਡ ਹੋਏ ਸੀਗੇ, ਇਹ ਐਲਬਮ ਦੇ ਗੀਤ ਰਿਕਾਰਡ ਹੋਏ ਸੀ ਨਮੋਇਓ ਸਟੂਡੀਓਜ਼ ਗੁੜਗਾਉਂ, ਗੁਰੂਗ੍ਰਾਮ 'ਚ, ਤੇ ਉਹ ਬਹੁਤ ਵੱਡੇ ਲੈਵਲ ਦਾ ਸਟੂਡੀਓ, ਉਸੀ ਸਟੂਡੀਓ ਵਿੱਚ ਐਨੀਮਲ ਫਿਲਮ ਦੇ ਸਾਰੇ ਸੌਂਗਸ ਰਿਕਾਰਡ ਹੋਏ ਸੀਗੇ। ਉੱਥੇ ਉਹਨਾਂ ਦਾ ਫਿਲਮ ਫੇਅਰ ਅਵਾਰਡ ਪਿਆ ਸੀਗਾ ਤੇ ਮਨਨ ਭਰਦਵਾਜ ਨੇ, ਬਹੁਤ ਵੱਡੇ ਉੱਥੇ ਦੇ ਜੋ ਹੈਂਡਲ ਕਰਦੇ ਨੇ, ਜੋ ਮਿਊਜ਼ਿਕ ਡਾਇਰੈਕਟਰ ਨੇ, ਪ੍ਰਾਜਕਤਾ ਸ਼ੁਕਰੇ, ਹਿਮਾਨੀ ਕਪੂਰ, ਬਹੁਤ ਵੱਡੇ ਬਾਲੀਵੁੱਡ ਸਿੰਗਰਸ ਦੇ ਨਾਮ ਨੇ ਜਿਨ੍ਹਾਂ ਨੇ ਮੇਰੇ ਨਾਲ ਇਹ ਗੀਤ ਬਣਾਇਆ। ਸੋ ਬਹੁਤ ਵੱਡੀ ਰਿਸਪੌਂਸਿਬਿਲਿਟੀ ਵੀ ਹੁੰਦੀ ਹੈ ਕਿ ਤੁਸੀਂ ਜੇ ਤੁਹਾਨੂੰ ਓਪਰਚੁਨਿਟੀ ਮਿਲ ਰਹੀ ਹੈ ਤਾਂ ਤੁਸੀਂ ਤਿਆਰ ਹੋ ਕੇ ਜਾਓ, ਕਿਉਂਕਿ ਹਰ ਵਾਰੀ ਨਹੀਂ ਆਉਂਦੀ। ਜਦੋਂ ਆਉਂਦੀ ਹੈ ਤਾਂ ਤੁਸੀਂ ਤਿਆਰ ਹੋਣੇ ਚਾਹੀਦੇ ਹੋ ਕੋਈ ਵੀ ਓਪਰਚੁਨਿਟੀ ਨੂੰ ਗ੍ਰੈਬ ਕਰਨ ਲਈ। ਤੇ ਕੋਸ਼ਿਸ਼ ਆਹੀ ਹੁੰਦੀ ਹੈ ਵੀ ਆਪਣੇ ਕਰਾਫਟ ਤੇ ਕੰਮ ਕਰਦੇ ਰਹੋ, ਬੈਟਰ ਹੁੰਦੇ ਰਹੋ, ਕਿ ਇੱਦਾਂ ਨਾ ਹੋਵੇ ਓਪਰਚੁਨਿਟੀ ਆਵੇ ਤੇ ਤੁਸੀਂ ਤਿਆਰ ਨਹੀਂ ਹੋ, ਤੇ ਇੱਦਾਂ ਵੀ ਨਹੀਂ ਹੋਣਾ ਚਾਹੀਦਾ।
ਮਾਵਾਂ ਠੰਡੀਆਂ ਛਾਵਾਂ ਦੇ ਦੋ ਬੋਲ ਤੁਸੀਂ ਉਹਦੇ ਵੀ ਸੁਣਾ ਦਿਓ ਜੀ।
ਇੱਕ ਦੂਜੇ ਦੇ ਦਰਦਾਂ ਨੂੰ ਸਮਝੇ ਬਿਨ ਬੋਲੇ ਬਾਤ, ਨਹੀਂ ਦੱਸਣੇ ਪੈਂਦੇ ਇਹਨਾਂ ਨੂੰ ਆਪਣੇ ਜਜ਼ਬਾਤ। ਮਾਂ ਦਾ ਪਿਆਰ ਹੈ ਤਾਂ ਜਿੱਦਾਂ ਬੋਹੜ ਦੇ ਰੁੱਖ ਦੀ ਛਾਂ, ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਗਲੋੜੀਆਂ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ ਟੁੱਟਦੀ ਐ ਕਹਿਰਾਂ ਦੇ ਨਾਲ, ਨੀ ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ।
ਉਸ ਵਕਤ ਮਾਤਾ ਤੁਹਾਡੇ ਨਾਲ ਸੀਗੇ, ਇਮੋਸ਼ਨਲ ਸੀਗੇ ਉਸ ਵਕਤ, ਮਾਹੌਲ ਕਿਸ ਤਰ੍ਹਾਂ ਸੀਗਾ ਉਸ ਬਾਰੇ ਥੋੜਾ
ਹਾਂਜੀ, ਅਸੀਂ ਇਮੋਸ਼ਨਲ ਹੋ ਗਏ ਸੀ। ਉਹ ਮੇਰੇ ਬੋਲ ਠੀਕ ਕਰਾ ਰਹੇ ਸੀ ਵੀ ਤੂੰ ਪੰਜਾਬੀ ਬੋਲ, ਚੰਗੀ ਤਰ੍ਹਾਂ ਬੋਲ, ਪ੍ਰੋਨਾਂਸੀਏਸ਼ਨ ਠੀਕ ਕਰਾ, ਮੈਨੂੰ ਸਮਝਾ ਵੀ ਰਹੇ ਸੀ। ਇਮੋਸ਼ਨਲ ਵੀ ਹੋ ਗਏ ਸੀ। ਬਹੁਤ ਅੱਛੀ ਮੈਮਰੀ ਹੈ ਉਹ ਮੇਰੇ ਲਈ, ਕਿਉਂਕਿ ਇਹ ਮੇਰੇ ਪਹਿਲੀ ਵਾਰ ਮੇਰਾ ਇੱਕ ਗੀਤ ਲਾਂਚ ਹੋ ਰਹੀ ਸੀ ਪ੍ਰੋਫੈਸ਼ਨਲ ਲੈਵਲ ਤੇ, ਐਂਡ ਪੇਰੈਂਟਸ ਦਾ ਸਾਥ ਹੁੰਦਾ, ਫਿਰ ਉਹ ਹੋਰ ਡਬਲ ਹੋ ਜਾਂਦੀ ਹੈ ਤੁਹਾਡੀ ਖੁਸ਼ੀ।
ਤਨਵੀ, ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਸਿੰਗਿੰਗ ਦੇ ਵਿੱਚ ਸੀਗਾ ਜਾਂ ਤੁਸੀਂ ਸ਼ੁਰੂਆਤ ਕਰ ਰਹੇ ਹੋ? ਪਰਿਵਾਰ ਨੇ ਕਿਹਾ ਨਹੀਂ ਕਿ ਕਿਹੜਾ ਟਰੈਕ ਤੁਸੀਂ ਚੁਣ ਲਿਆ ਜਾਂ ਕੁਛ?
ਪ੍ਰੋਫੈਸ਼ਨਲੀ ਤਾਂ ਕੋਈ ਵੀ ਨਹੀਂ ਇੱਦਾਂ ਪਰਿਵਾਰ ਸਿੰਗਿੰਗ, ਲੇਕਿਨ ਸਭ ਨੂੰ ਗਾਉਣ ਦਾ ਬਹੁਤ ਸ਼ੌਂਕ ਹੈ। ਜਿਵੇਂ ਮੇਰੇ ਪਾਪਾ ਨੂੰ ਬਹੁਤ ਹੀ ਸ਼ੌਂਕ ਹੈ ਗੀਤ ਗਾਉਣ ਦਾ, ਮੰਮਾ ਨੂੰ ਵੀ ਬਹੁਤ ਸ਼ੌਂਕ ਹੈ। ਤੇ ਅਸੀਂ ਜਦੋਂ ਘਰੇ ਮੈਂ ਆਉਂਦੀ ਹਾਂ ਤੇ ਅਸੀਂ ਕੈਰੀਓਕੇ 'ਤੇ ਗੀਤ ਗਾਉਂਦੇ ਹਾਂ ਮਾਈਕ ਲਗਾ ਕੇ, ਆਪਣਾ ਹੀ ਸਾਡਾ ਤਿੰਨਾਂ ਦਾ ਇੱਕ ਉਹ ਚੱਲ ਰਿਹਾ ਹੁੰਦਾ ਕਿ ਅਸੀਂ ਬਹੁਤ ਸੌਂਗਸ ਗਾਉਂਦੇ ਹਾਂ। ਤੇ ਕਿ ਉਹੀ ਗੱਲ, ਕਿਉਂਕਿ ਘਰੇ ਇੱਕ ਮਿਊਜ਼ੀਕਲ ਮਾਹੌਲ ਰਿਹਾ ਤੇ ਪਾਪਾ ਨੂੰ ਵੀ ਬਹੁਤ ਸ਼ੌਂਕ ਹੈ। ਹੁਣ ਵੀ ਕੋਈ ਕਿਤੇ ਇਵੈਂਟ ਹੁੰਦਾ ਹੈ, ਕਿਤੇ ਜਾਂਦੇ ਹਾਂ ਆਪਾਂ ਤੇ ਅਸੀਂ ਜ਼ਰੂਰ ਉੱਥੇ ਗਾਉਂਦੇ ਹਾਂ। ਕੋਈ ਨਾ ਕੋਈ ਪਰਿਵਾਰ 'ਚ ਕੁਛ ਹੁੰਦਾ ਤੇ ਕਹਿ ਹੀ ਦਿੰਦੇ ਆ ਵੀ ਤੁਸੀਂ ਦੋਨੋਂ ਤਾਂ ਜ਼ਰੂਰ ਗਾਓ, ਮੈਨੂੰ ਤੇ ਪਾਪਾ ਨੂੰ ਵੀ ਇਕੱਠੇ ਗਾਓ, ਕੁਛ ਨਾ ਕੁਛ ਗਾਓ ਜ਼ਰੂਰ। ਤਾਂ ਹਮੇਸ਼ਾ ਤੋਂ ਆਹੀ ਮਾਹੌਲ ਰਿਹਾ ਮਿਊਜ਼ੀਕਲ ਜਿਹਾ ਹੀ।
ਹੁਣ ਤੁਹਾਡੀ ਨਵੀਂ ਐਲਬਮ ਆ ਰਹੀ ਹੈ, ਨਵਾਂ ਗੀਤ ਅੱਜ ਰਿਲੀਜ਼ ਹੋਇਆ ਹੈਗਾ ਵਾ, ਉਹ ਕਿਹੜਾ ਗੀਤ ਹੈਗਾ ਵਾ, ਕਿਹੜੇ ਪਲੇਟਫਾਰਮ ਤੇ ਉਹ ਗੀਤ ਆ ਰਿਹਾ ਵਾ?
ਜਿਹੜਾ ਅੱਜ ਮੇਰਾ ਨਵਾਂ ਗੀਤ ਰਿਲੀਜ਼ ਹੋਇਆ ਹੈ, ਉਹਦਾ ਨਾਮ ਹੈ ਤੂੰ ਮੇਰੇ ਖਾਬ 'ਚ, ਜੋ ਕਿ ਡ੍ਰੀਮ ਯਾਤਾ ਮਿਊਜ਼ਿਕ ਇੱਕ ਪ੍ਰੋਡਕਸ਼ਨ ਕੰਪਨੀ ਹੈ ਜੋ ਸਰਗੁਣ ਮਹਿਤਾ ਜੀ ਤੇ ਰਵੀ ਦੁਬੇ ਜੀ ਰਨ ਕਰਦੇ ਨੇ। ਉਹ ਆਪ ਹੀ ਦੋਨੋਂ ਬਹੁਤ ਵੱਡੇ ਸੈਲਫ ਮੇਡ ਸਟਾਰਸ ਨੇ। ਮੈਨੂੰ ਲੱਗਦਾ ਕਿ because ਜੋ ਕੋਈ ਖੁਦ ਆਪ ਬਣਿਆ ਹੁੰਦਾ, ਉਹ ਸਮਝਦਾ ਹੈ ਕੋਈ ਨਵੇਂ ਕਲਾਕਾਰ ਨੂੰ ਪਲੈਟਫਾਰਮ ਦੇਣਾ ਕਿੰਨਾ ਜ਼ਰੂਰੀ ਹੁੰਦਾ। ਸੋ ਮੈਂ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਮੇਰੇ 'ਤੇ ਫੇਥ ਰੱਖਿਆ, ਮੈਨੂੰ ਇਹ ਪਲੈਟਫਾਰਮ ਦਿੱਤਾ ਤੇ ਉਹਨਾਂ ਨੂੰ ਇਹ ਗੀਤ ਮੈਂ ਪਿਚ ਕੀਤਾ ਸੀ ਜੋ ਉਹਨਾਂ ਨੂੰ ਪਸੰਦ ਆਇਆ ਤੇ ਗੀਤ ਮੈਂ ਆਪ ਲਿਖਿਆ, ਆਪ ਹੀ ਮਿਊਜ਼ਿਕ ਬਣਾਇਆ।
ਅੱਛਾ, ਗੀਤ ਤੁਸੀਂ ਜਿਹੜਾ ਆਪ ਹੀ ਲਿਖਿਆ ਸੀ?
ਹਾਂਜੀ, ਆਪ ਹੀ ਲਿਖਿਆ, ਆਪ ਹੀ ਮਿਊਜ਼ਿਕ ਬਣਾਇਆ ਤੇ ਕੰਪੋਜ਼ ਕੀਤਾ, ਆਪ ਹੀ ਗਾਇਆ। ਤੇ ਮਿਊਜ਼ਿਕ ਐਵੀ ਸਰਾ ਨੇ, ਜੋ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਮਿਊਜ਼ਿਕ ਦਿੱਤਾ। ਸੋ ਇੱਕ ਬਹੁਤ ਅੱਛੀ ਟੀਮ ਬਣ ਗਈ ਤੇ ਅੱਜ ਉਹ ਗੀਤ ਰਿਲੀਜ਼ ਹੋਇਆ ਹੈ।
ਤੇ ਉਹਦੇ ਦੋ ਬੋਲ ਵੀ ਅੱਜ ਸੁਣਾ ਦਿਓ ਸਾਨੂੰ ਵੀ।
ਜੀ। ਤੂੰ ਮੇਰੇ ਖਾਬ 'ਚ, ਮੇਰੀ ਕਿਤਾਬ 'ਚ, ਮੇਰੇ ਜਵਾਬ ਤੂੰ ਮੇਰੇ ਨਸੀਬ 'ਚ, ਮੇਰੀ ਤਹਿਜ਼ੀਬ 'ਚ, ਮੇਰੇ ਕਰੀਬ ਤੂੰ ਹਾਂ। ਸੰਗ ਤੇਰੇ ਮੇਰਾ ਸਾਇਆ, ਤੂੰ ਹੈ ਤਾਂ ਖੋਇਆ ਪਾਇਆ, ਤੂੰ ਨਹੀਂ ਤਾਂ ਸੁੰਨਾ ਹੈ ਸਭ। ਝੂਠੀ ਹੈ ਸਾਰੀ ਮਾਇਆ, ਦੁਨੀਆ ਵੀ ਹੈ ਬਸ ਜ਼ਾਇਆ, ਤੂੰ ਮਿਲਿਆ ਮਿਲਿਆ ਏ ਰੱਬ, ਤੂੰ ਮੇਰੇ ਖਾਬ 'ਚ।
ਲਿਖਣ ਦਾ ਸ਼ੌਂਕ ਕਿੱਦਾਂ ਪਿਆ ਤੁਹਾਨੂੰ? ਗੀਤ ਆਪਣੇ ਲਿਖਣੇ ਜਾਂ ਆਪਣੇ ਗਾਣੇ, ਇਹ ਕਿਸ ਤਰ੍ਹਾਂ ਸ਼ੌਂਕ ਪਿਆ ਪੂਰਾ?
ਮੈਂ ਬਸ ਐਕਸਪੈਰੀਮੈਂਟਸ ਕਰਨਾ ਚਾਹੁੰਦੀ ਸੀ। ਮੈਨੂੰ ਲੱਗਿਆ ਜੇ ਮੈਂ ਗਾਉਂਦੀ ਹਾਂ ਤੇ ਮੈਂ ਲਿਖਣ ਦੀ ਵੀ ਕੋਸ਼ਿਸ਼ ਕਰਾਂ। ਬਸ ਐਕਸਪੈਰੀਮੈਂਟਸ ਕਰਦੀ ਹਾਂ, ਕਦੇ ਕਦੇ ਕੁਛ ਕੁਛ ਲਿਖ ਲਿਖ ਕੇ ਕੋਸ਼ਿਸ਼ ਕਰਦੀ ਹਾਂ ਕਿ ਕੁਛ ਵਧੀਆ ਲਿਖ ਸਕਾਂ। ਕਹਾਣੀਆਂ ਲਿਖਣ ਦੀ ਕੋਸ਼ਿਸ਼ ਵੀ ਕਰਦੀ ਹਾਂ, ਗੀਤ ਲਿਖਣ ਦੀ ਕੋਸ਼ਿਸ਼ ਵੀ ਕਰਦੀ ਹਾਂ, ਕਦੇ ਕਦੇ ਡਾਇਲੋਗਸ ਲਿਖਣ ਦੀ ਕੋਸ਼ਿਸ਼ ਕਰਦੀ ਹਾਂ ਇੱਦਾਂ ਹੀ। ਅਤੇ ਉਹੀ ਐਕਸਪੈਰੀਮੈਂਟ ਨਾਲ, ਕਰਾਫਟ ਨਾਲ ਤੁਸੀਂ ਜਿੰਨਾ ਖੇਡਦੇ ਰਹੋਗੇ, ਉਹਦੇ ਨਾਲ ਇਨਵੋਲਵ ਹੁੰਦੇ ਰਹੋਗੇ, ਤੁਹਾਨੂੰ ਹੋਰ ਚੀਜ਼ਾਂ ਸਮਝ ਆਉਂਦੀਆਂ ਨੇ, ਤੁਹਾਨੂੰ ਆਪਣੀਆਂ ਗਲਤੀਆਂ ਸਮਝ ਆਉਂਦੀਆਂ ਨੇ, ਤੁਹਾਨੂੰ ਸਮਝ ਆਉਂਦਾ ਤੁਸੀਂ ਹੋਰ ਕੀ ਕੀ ਕਰ ਸਕਦੇ ਹੋ, ਆਪਣੀ ਪੋਟੈਂਸ਼ੀਅਲ ਸਮਝ ਆਉਂਦੀ ਹੈ। ਸੋ ਇੱਦਾਂ ਹੀ ਐਕਸਪੈਰੀਮੈਂਟਸ ਕਰਦੇ ਕਰਦੇ ਮੈਨੂੰ ਲੱਗਿਆ ਕਿ ਮੈਂ ਲਿਖ ਸਕਦੀ ਹਾਂ ਹੁਣ।
ਸਮਾਂ ਕਿੰਨਾ ਕੁ ਲੱਗਾ ਇਸ ਗੀਤ ਨੂੰ ਲਿਖਣ ਨੂੰ, ਸਮਾਂ ਕਿੰਨਾ ਲੱਗਿਆ ਤੁਹਾਨੂੰ?
ਤੁਸੀਂ ਬਹੁਤ ਹੱਸੋਗੇ ਕਿਉਂਕਿ ਇਹ ਗੀਤ ਮੈਂ ਬਸ ਆਪਣੇ ਰੂਮ 'ਚ ਇੱਕ ਦਿਨ ਰੈਂਡਮਲੀ ਆਪਣਾ ਜਿਹੜਾ ਮੇਰਾ ਯੂਕਲੇਲੇ ਹੈ ਉਹਦੇ 'ਤੇ ਬਸ ਮੈਂ ਬੈਠੀ ਸੀ ਅਤੇ ਇੱਕ ਧੁਨ ਨਿਕਲੀ, ਮੈਨੂੰ ਚੰਗੀ ਲੱਗੀ। ਮੈਂ ਆਪਣੀ ਡਾਇਰੀ ਲਿੱਤੀ, ਮੈਂ ਕਿਹਾ ਕੁਛ ਲਿਖਣ ਦੀ ਕੋਸ਼ਿਸ਼ ਕਰਦੇ ਹਾਂ ਇਹਦੇ 'ਤੇ। ਕੁਛ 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 ਲਿਖਣ ਦੀ ਕੋਸ਼ਿਸ਼ ਕੀਤੀ, ਫਿਰ ਕੱਟਿਆ, ਫਿਰ ਲਿਖਿਆ, ਫਿਰ ਇੱਕ ਦੋ ਵਰਡਸ ਕੱਟੇ, ਫਿਰ ਲਿਖਿਆ, ਫਿਰ ਲਿਖਿਆ ਲਿਖਿਆ ਇੱਕ ਪੈਰਾਗ੍ਰਾਫ, ਅਤੇ ਵਿਦਇਨ 15-20 ਮਿੰਟ 'ਚ ਇਹ ਗਾਣਾ ਡਨ ਸੀਗਾ।
15-20 ਮਿੰਟ।
ਪਰ ਉਦੋਂ ਆ ਨਹੀਂ ਪਤਾ ਸੀ ਕਿ ਇਸ ਗਾਣੇ ਨੂੰ ਕੀ ਪਲੈਟਫਾਰਮ ਮਿਲੂਗਾ। ਉਹ ਗਾਣਾ ਮੈਂ ਵੈਸੇ ਆਪਣੇ ਲਈ ਐਕਸਪੈਰੀਮੈਂਟ ਕਰ ਰਹੀ ਸੀ, ਲਿਖ ਰਹੀ ਸੀ ਆਪਣੇ ਕਮਰੇ 'ਚ।
ਕੋਈ ਕਹਾਣੀ ਜੁੜੀ ਸੀ ਇਸ ਗਾਣੇ ਦੇ ਨਾਲ ਤੁਹਾਡੀ ਜਾਂ ਕੁਝ ਸੀਗਾ ਇਸ?
ਬਿਲਕੁਲ ਵੀ ਨਹੀਂ, ਕੋਈ ਇੱਦਾਂ ਨਹੀਂ ਸੀ, ਕੋਈ ਮੋਟਿਵ ਨਹੀਂ ਸੀ ਕਿ ਮੈਂ ਇਸ ਚੀਜ਼ ਲਈ ਲਿਖ ਰਹੀ ਹਾਂ, ਕਿਸੇ ਲਈ ਲਿਖ ਰਹੀ ਹਾਂ, ਜਾਂ ਮੈਂ ਕਿਸੇ ਮੂਵੀ ਲਈ ਲਿਖ ਰਹੀ ਹਾਂ, ਜਾਂ ਮੈਂ ਕਿਸੇ ਕਹਾਣੀ ਲਈ ਲਿਖ ਰਹੀ ਹਾਂ, ਜਾਂ ਮੈਂ ਕਿਸੇ ਦੋਸਤ ਦੀ ਕਹਾਣੀ 'ਤੇ ਲਿਖ ਰਹੀ ਹਾਂ। ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਕੁਛ ਕੁਛ ਜਦੋਂ ਮੈਂ ਧੁਨ ਬਣਾ ਰਹੀ ਸੀ, ਮੈਨੂੰ ਚੰਗੀ ਲੱਗੀ, ਕੁਛ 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 ਮੇਰੇ ਮਨ 'ਚ ਬੋਲ ਆਏ, ਮੈਂ ਇੱਦਾਂ ਦਾ ਗੁਣਗੁਣਾਉਣਾ ਸ਼ੁਰੂ ਕੀਤਾ, ਥੋੜ੍ਹੇ ਥੋੜ੍ਹੇ ਵਰਡ ਸੈੱਟ ਕਰਨ ਦੀ ਕੋਸ਼ਿਸ਼ ਕੀਤੇ, ਹੌਲੀ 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 ਸੈੱਟ ਹੋਏ ਅਤੇ 15 ਕੁ ਮਿੰਟ 'ਚ ਮੇਰੇ ਕੋਲ ਫਸਟ ਪੈਰਾਗ੍ਰਾਫ ਸੀਗਾ। ਉਹ ਮੈਂ ਇੱਦਾਂ ਹੀ ਗਾਤਾ ਰੋਅ ਅਤੇ ਇੰਸਟਾਗ੍ਰਾਮ 'ਤੇ ਪਾਤਾ ਸੀ, ਬਸ ਇਹੀ ਸੀਗਾ। ਮੈਨੂੰ ਨਹੀਂ ਪਤਾ ਸੀ ਇਸ Song ਦੀ ਕਿਸਮਤ ਇੱਦਾਂ ਹੋਊਗੀ ਕਿ ਇਹਨੂੰ ਇੰਨਾ ਵੱਡਾ ਪਲੈਟਫਾਰਮ ਮਿਲ ਜੂਗਾ, ਕਿਉਂਕਿ ਬਿਲਕੁਲ ਕਮਰੇ 'ਚ ਬਿਨਾਂ ਕੋਈ ਸਾਜ਼ਿਸ਼ ਦੇ, ਬਿਨਾਂ ਸਾਜ਼ਿਸ਼ ਤਾਂ ਚਲੋ ਕੀ, ਬਿਨਾਂ ਕੋਈ ਪਲੈਨਿੰਗ ਦੇ, ਮੇਰੇ ਕਹਿਣ ਦਾ ਮਤਲਬ ਬਿਨਾਂ ਕੋਈ ਸਾਜ਼ਿਸ਼ ਦਾ ਕਹਿਣ ਦਾ ਮਤਲਬ ਕਿ ਅਸੀਂ ਬਹੁਤ ਪਲੈਨਿੰਗ ਕਰਦੇ ਹਾਂ ਕਈ ਵਾਰੀ, ਇਹ ਗੀਤ ਮੈਂ ਇਹਦੇ ਲਈ ਬਣਾਉਣਾ, ਇਹਨੂੰ ਦੇਣਾ, ਇਹ ਕਰੂੰਗੀ ਮੈਂ, ਇੱਦਾਂ ਕਰੂੰਗੀ। ਬਹੁਤ ਪਿਓਰਲੀ ਕੋਈ ਐਕਸਪੈਕਟੇਸ਼ਨ
ਵਾਲਾ ਗੀਤ ਨਹੀਂ ਸੀਗਾ ਇਹ। ਬਸ ਸਿਰਫ ਮੇਰਾ ਤੇ ਮਿਊਜ਼ਿਕ ਦੇ ਸਮੇਂ 'ਚ ਬਣਾਇਆ ਗਿਆ, ਜੋ ਮੇਰਾ ਆਪਣਾ ਪਰਸਨਲ ਮਿਊਜ਼ਿਕ ਨਾਲ ਟਾਈਮ ਹੁੰਦਾ, ਉਹਦੇ 'ਚ ਇੱਕ ਲਿਖਿਆ ਹੋਇਆ ਗੀਤ ਸੀ, ਪਰ ਉਹਨੂੰ ਪਲੈਟਫਾਰਮ ਇੰਨਾ ਵੱਡਾ ਮਿਲ ਗਿਆ ਜੋ ਮੈਂ ਵੀ ਹੈਰਾਨ ਹੁੰਦੀ ਹਾਂ।
ਪਬਲਿਕ ਨੇ ਬਹੁਤ ਪਿਆਰ ਦਿੱਤਾ ਤੁਹਾਡੇ ਗੀਤਾਂ ਨੂੰ। ਕੋਈ ਕਲਾਕਾਰਾਂ ਦੀ ਕੋਈ ਸਪੋਰਟ ਮਿਲੀ, ਕਿਸੇ ਦਾ ਕੋਈ ਕਾਲ ਆਈ ਹੋਵੇ, ਕੋਈ ਮਿਲਣ ਦਾ ਸਮਾਂ ਕਿਸੇ ਨਾਲ ਹੋਇਆ ਹੋਵੇ?
ਜੀ, ਇੰਡਸਟਰੀ ਬਹੁਤ ਪਿਆਰੀ ਹੈ, ਸਭ ਬਹੁਤ ਸਪੋਰਟਿਵ ਨੇ, ਸਾਰੇ ਬਹੁਤ ਹੀ ਇਨਕਰੇਜਿੰਗ ਨੇ। ਮੈਂ ਇੱਕ ਮੀਡੀਆ ਹਾਊਸ 'ਚ ਵੀ ਕੰਮ ਕੀਤਾ ਤੇ ਉੱਥੇ ਮੈਂ ਬਿਹਾਈਂਡ ਦਾ ਕੈਮਰਾਜ਼ ਕੰਮ ਕਰਦੀ ਹੁੰਦੀ ਸੀ, ਪ੍ਰੋਡਿਊਸਰ ਸੀਗੀ ਉੱਥੇ ਇੱਕ ਸ਼ੋਅ ਦੀ। ਸੋ ਉੱਥੇ ਬਹੁਤ ਕਲਾਕਾਰ ਮਿਲਦੇ ਸੀ ਸਾਨੂੰ, because interviews ਲਈ ਆਉਂਦੇ ਸੀਗੇ, ਅਸੀਂ ਕੰਮ ਕਰਦੇ ਸੀ ਉੱਥੇ। ਤੇ ਉੱਥੇ ਆਲਮੋਸਟ ਜਿੰਨੇ ਵੀ ਆਏ ਨੇ, ਸਭ ਨੇ ਮੈਨੂੰ ਪੁਸ਼ ਕੀਤਾ ਵੀ ਤੂੰ ਬਹੁਤ ਅੱਛੀ ਸਿੰਗਰ ਆ, ਤੂੰ ਅੱਗੇ ਵਧ, ਤੂੰ ਕਰ ਸਕਦੀ ਆ। ਐਂਡ ਸਭ ਤੋਂ ਵੱਡਾ ਐਗਜ਼ਾਮਪਲ ਤਾਂ ਮੇਰੇ ਲਈ ਹੈ ਹੀ ਸਰਗੁਣ ਮਹਿਤਾ ਜੀ ਐਂਡ ਰਵੀ ਦੁਬੇ ਜੀ ਇਸ ਟਾਈਮ ਤੇ, ਕਿਉਂਕਿ ਉਹਨਾਂ ਨੇ ਇੱਕ ਨਿਊ ਕਮਰ ਨੂੰ, ਕਿਉਂਕਿ ਆਪਣੇ ਆਪ ਮੈਂ ਤਾਂ ਹਾਲੇ ਬਿਲਕੁਲ ਸਟੈਪਿੰਗ ਉਹਦੇ ਤੇ ਆ, ਇੱਕ ਨਿਊ ਕਮਰ ਨੂੰ ਚਾਂਸ ਦੇਣਾ, ਉਹਦੇ ਟੈਲੈਂਟ ਤੇ ਫੇਥ ਰੱਖਣਾ ਕਿੰਨੀ ਵੱਡੀ ਗੱਲ ਹੈ। ਆਪਣੇ ਪ੍ਰੋਡਕਸ਼ਨ ਤੋਂ ਉਹਨਾਂ ਲਈ ਕਿੰਨੀ ਰਿਸਕ ਹੈ, ਕੀ ਪਤਾ ਲੋਕੀ ਮੈਨੂੰ ਪਸੰਦ ਕਰਨ ਨਾ ਕਰਨ, ਕੁਛ ਨਹੀਂ ਪਤਾ, ਇਹ ਤਾਂ ਸਭ ਰਿਸਕ ਵਾਲੀ ਚੀਜ਼ਾਂ ਨੇ।
ਤੁਹਾਨੂੰ ਕਿਹੜਾ ਕਲਾਕਾਰ ਪਸੰਦ ਆ, ਕਿਸੇ ਗੀਤ ਪਸੰਦ ਆ ਤੁਹਾਨੂੰ?
ਮੈਨੂੰ ਮੇਰੇ ਨੰਬਰ 1 ਫੇਵਰੇਟ ਤਾਂ ਸਰਤਾਜ ਸਾਹਿਬ ਨੇ, ਅਮਰਿੰਦਰ ਗਿੱਲ ਸਾਹਿਬ ਮੇਰੇ ਬਹੁਤ ਫੇਵਰੇਟ ਨੇ। ਮੈਨੂੰ ਲੱਗਦਾ ਹੈ ਕਿ ਇਹ ਜੋ ਗੀਤ ਗਾਉਂਦੇ ਨੇ ਤੇ ਬਣਾਉਂਦੇ ਨੇ, ਉਹ ਤਾਂ ਐਵਰਗਰੀਨ ਸੌਂਗਸ ਨੇ, ਹਮੇਸ਼ਾ ਹੀ ਕੋਈ ਵੀ ਸੁਣ ਸਕਦਾ ਹੈ। ਤੇ ਮੈਨੂੰ ਲਤਾ ਜੀ ਦੇ ਗੀਤ ਸੁਣਨਾ ਬਹੁਤ ਪਸੰਦ ਹੈ, ਕਿਸ਼ੋਰ ਕੁਮਾਰ ਜੀ ਦੇ, ਰਫੀ ਸਾਹਿਬ ਦੇ, ਸ਼੍ਰੇਆ ਘੋਸ਼ਾਲ ਜੀ ਤਾਂ ਮੈਨੂੰ ਲੱਗਦਾ ਅੱਜ ਦੇ ਟਾਈਮ ਦੀ ਸਭ ਤੋਂ ਨੰਬਰ 1 ਇੰਸਪੀਰੇਸ਼ਨ ਨੇ ਮੇਰੇ ਲਈ। ਸੁਨਿਧੀ ਚੌਹਾਨ, ਅਰੀਜੀਤ ਸਿੰਘ, ਕਿੰਨੇ ਸੋਹਣੇ ਸੋਹਣੇ ਵੱਡੇ ਵੱਡੇ ਨਾਮ ਨੇ ਜੋ ਇੰਨਾ ਇੰਸਪਾਇਰ ਕਰਦੇ ਆ। ਦਿਲਜੀਤ ਦੋਸਾਂਝ ਕਿੰਨੇ ਵੱਡੇ ਇੰਸਪੀਰੇਸ਼ਨ ਨੇ, ਕਿੱਥੋਂ ਉਹਨਾਂ ਨੇ ਸ਼ੁਰੂ ਕੀਤਾ, ਇਸ ਟਾਈਮ ਇੰਟਰਨੈਸ਼ਨਲ ਪਲੈਟਫਾਰਮਸ ਤੇ ਪਰਫੋਰਮ ਕਰ ਰਹੇ ਨੇ। ਸੋ ਜਦੋਂ ਆਸ-ਪਾਸ ਇੰਨੀ ਇੰਸਪੀਰੇਸ਼ਨ ਹੁੰਦੀ ਹੈ, ਤੁਹਾਨੂੰ ਹੋਰ ਪੁਸ਼ ਮਿਲਦਾ ਕਿ ਅਸੀਂ ਹੋਰ ਵਧੀਆ ਕਰੀਏ, ਹੋਰ ਆਪਣੇ ਆਪ ਨੂੰ ਚੰਗੇ ਤਰੀਕੇ ਨਾਲ ਅੱਗੇ ਵਧਾਈਏ।
ਕੀ ਸੁਪਨਾ ਕੀ ਆ? ਵੱਡੀ ਸਟੇਜ ਕਰਨਾ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ, ਅੱਗੇ ਕੀ ਸੁਪਨਾ ਸੋਚਿਆ?
ਬਿਲਕੁਲ, ਮੈਨੂੰ ਮੇਰਾ ਸੁਪਨਾ ਇਹ ਹੈ ਕਿ ਮੈਂ ਮਿਊਜ਼ਿਕ ਨਾਲ ਜੁੜੀ ਰਵਾਂ। ਉਸ ਮਿਊਜ਼ਿਕ ਨਾਲ ਜੁੜ ਕੇ ਮੈਂ ਜਿੱਥੇ ਤੱਕ ਵੀ ਪਹੁੰਚਾਂ, ਨਾ ਪਹੁੰਚਾਂ, ਕਿੱਥੇ ਤੱਕ ਪਹੁੰਚਾਂ, ਉਹ ਤਾਂ ਮੇਰੀ ਮਿਹਨਤ ਤੇ ਰੱਬ ਦੀ ਕਿਰਪਾ ਹੈ। ਪਰ ਮੇਰਾ ਸੁਪਨਾ ਇਹ ਹੈ ਕਿ ਮੈਂ ਸੰਗੀਤ ਨਾਲ ਜੁੜੀ ਰਵਾਂ। ਸੰਗੀਤ ਬਹੁਤ ਵੱਡੀ ਦੇਣ ਹੈ, ਬਹੁਤ ਹੀ ਡਿਵਾਈਨ ਦੇਣ ਹੈ। ਸੰਗੀਤ ਤੁਹਾਨੂੰ ਆਪ ਚੁਣਦਾ ਹੈ ਤੇ ਜੇ ਤੁਸੀਂ ਚੁਣੇ ਗਏ ਹੋ ਸੰਗੀਤ ਨਾਲ ਜੁੜੇ ਰਹਿਣ ਲਈ,
ਤੇ ਤੁਸੀਂ ਸ਼ਾਇਦ, ਮੈਨੂੰ ਲੱਗਦਾ ਮੈਂ ਗੋਡਸ ਫੇਵਰੇਟ ਚਾਈਲਡ ਹਾਂ। ਕਦੇ ਕਦੇ ਮੈਂ ਹੱਸ ਕੇ ਬੋਲਦੀ ਹਾਂ ਕਿ ਕਿਉਂਕਿ ਮੈਨੂੰ ਮਿਲਿਆ ਗਿਫਟ ਹੈ ਮਿਊਜ਼ਿਕ ਦਾ। ਸੋ ਮੈਨੂੰ ਇਸ ਚੀਜ਼ ਦੀ ਬਹੁਤ ਕਦਰ ਹੈ, ਬਹੁਤ ਵੈਲਿਊ ਹੈ। ਮੈਂ ਇਹਨੂੰ ਇੱਦਾਂ ਨਹੀਂ ਛੱਡਣਾ ਚਾਹੁੰਦੀ ਕਿ ਹਾਂ ਠੀਕ ਹੈ, ਇੱਦਾਂ ਨਹੀਂ, ਮੈਂ ਹੋਰ ਆਪਣੇ ਕਰਾਫਟ 'ਤੇ ਕੰਮ ਕਰਨਾ ਚਾਹੁੰਦੀ ਹਾਂ, ਹੋਰ ਗੀਤ ਕੱਢਣਾ ਚਾਹੁੰਦੀ ਹਾਂ, ਲਿਖਣਾ ਚਾਹੁੰਦੀ ਹਾਂ, ਗਾਣਾ ਚਾਹੁੰਦੀ ਹਾਂ, ਚੰਗਾ ਮਿਊਜ਼ਿਕ ਦੇਣਾ ਚਾਹੁੰਦੀ ਹਾਂ। ਸੋ ਮੈਨੂੰ ਬਹੁਤ ਹੀ, ਮੈਂ ਬਹੁਤ ਵੈਲਿਊ ਕਰਦੀ ਹਾਂ ਇਸ ਚੀਜ਼ ਦੀ।
ਸੋ ਹੁਣ ਗੀਤ ਰਿਲੀਜ਼ ਹੋ ਗਿਆ ਵਾ ਤੁਹਾਡਾ ਅੱਜ, ਅਗਲੀ ਵੀ ਕੋਈ ਤਿਆਰੀ ਹੈਗੀ ਗੀਤ ਦੀ, ਕੁਝ ਲਿਖਦੇ ਪਏ ਹੋ ਨਾਲ ਦੀ ਨਾਲ ਕੁਝ?
ਬਿਲਕੁਲ, ਮੈਂ ਆਪਣੇ ਅੱਗੇ ਸੌਂਗਸ 'ਤੇ ਕੰਮ ਕਰ ਰਹੀ ਹਾਂ। ਬਹੁਤ ਸੋਹਣੇ ਸੋਹਣੇ ਗੀਤ ਤੁਹਾਨੂੰ ਸਭ ਨੂੰ ਸੁਣਨ ਨੂੰ ਮਿਲਣਗੇ। ਅਤੇ ਜਿੱਦਾਂ ਮੈਨੂੰ ਹੁਣ ਤੱਕ ਤੁਸੀਂ ਪਿਆਰ ਦਿੱਤਾ ਹੈ, ਜਿੰਨਾ ਤੁਸੀਂ ਮੈਨੂੰ ਇਨਕਰੇਜਮੈਂਟ ਦਿੱਤੀ, ਕਿਉਂਕਿ ਜਦੋਂ ਇੱਕ ਨਵਾਂ ਸਿੰਗਰ ਹੁੰਦਾ ਉਹਦੇ ਲਈ ਸਭ ਤੋਂ ਵੱਡੀ ਚੀਜ਼ ਇਨਕਰੇਜਮੈਂਟ ਹੁੰਦੀ ਹੈ। ਐਂਡ ਥੋੜ੍ਹੇ ਜਿਹੇ ਵੀ ਤੁਸੀਂ ਹੌਸਲੇ ਵਾਲੇ ਵਰਡ ਸੁਣ ਲਓ ਤਾਂ ਤੁਹਾਨੂੰ ਇੱਦਾਂ ਲੱਗਦਾ ਕਿ ਠੀਕ ਹੈ, ਮੈਂ ਕਰ ਸਕਦੀ ਹਾਂ, ਮੈਂ ਕਰ ਰਹੀ ਹਾਂ, ਮੈਂ ਸਹੀ ਰਾਹ 'ਤੇ ਹਾਂ। ਸੋ ਹੁਣੇ ਅੱਗੇ ਵੀ ਬਹੁਤ ਸੋਹਣੇ ਸੋਹਣੇ ਗੀਤ ਆਉਣਗੇ। ਬਿਲਕੁਲ, ਮੈਂ ਲਿਖਦੀ ਵੀ ਹਾਂ ਅਤੇ ਮੇਰੇ ਲਿਖੇ ਗੀਤ ਵੀ ਆਉਣਗੇ। ਅਤੇ ਜਿਹੜਾ ਅੱਜ ਗੀਤ ਰਿਲੀਜ਼ ਹੋਇਆ ਹੈ, ਤੂੰ ਮੇਰੇ ਖਾਬ 'ਚ, ਉਹ ਮੇਰੇ ਲਈ ਐਕਸਟਰਾ ਸਪੈਸ਼ਲ ਮੈਂ ਤੁਹਾਨੂੰ ਦੱਸਿਆ ਇਸ ਲਈ ਹੈ ਕਿਉਂਕਿ ਉਹਦੀ ਕਹਾਣੀ ਜੋ ਤੁਹਾਨੂੰ ਮੈਂ ਸੁਣਾਈ, ਉਹ ਮੈਂ ਆਪ ਵੀ ਕਦੇ ਬੈਠ ਕੇ ਸੋਚਦੀ ਹਾਂ ਤਾਂ ਮੈਂ ਸੋਚ ਕਿੰਨੀ ਹੈਰਾਨੀ ਵਾਲੀ ਗੱਲ ਹੈ, ਕਿੱਦਾਂ ਬਣਿਆ ਗੀਤ ਤੇ ਕਿੱਥੇ ਰਿਲੀਜ਼ ਹੋ ਰਿਹਾ, ਮਤਲਬ ਕਿੱਦਾਂ ਕਨੈਕਟ ਹੁੰਦੇ ਆ ਡੋਟਸ, ਤੁਹਾਨੂੰ ਵੀ ਨਹੀਂ ਪਤਾ। ਸੋ ਆਪਣਾ ਕਰਾਫਟ 'ਤੇ ਲੱਗੇ ਰਹੋ, ਕੰਮ ਕਰਦੇ ਰਹੋ।
ਕਲਾਕਾਰ ਅੱਗੇ ਵਧਣ ਲਈ ਨਾ ਖੜਕੇ ਦੜਕੇ ਵਾਲੇ ਗੀਤ ਬਹੁਤ ਗਾਉਂਦੇ ਨੇ ਕਿ ਅਸੀਂ ਬਹੁਤ ਜਲਦੀ ਅੱਗੇ ਵਧ ਜਾਈਏ। ਤੁਸੀਂ ਦੱਸਿਆ ਕਿ ਮੇਰੇ ਗੀਤ ਆਉਣਗੇ, ਵਧੀਆ ਗੀਤ ਹੋਣਗੇ, ਪਰਿਵਾਰਕ ਗੀਤ ਆ ਜਿਹੜੇ ਤੁਹਾਡੇ ਹੁਣ ਆਏ, ਹੁਣ ਵੀ ਜਿਹੜੇ ਆਏ ਨੇ, ਤਾਂ ਤੁਸੀਂ ਇਸ ਤਰ੍ਹਾਂ ਦੇ ਗੀਤ ਪਸੰਦ ਕਰਦੇ ਹੋ ਖੜਕੇ ਦੜਕੇ ਵਾਲੇ, ਮਾਹੌਲ ਬਣਿਆ, ਅਸਲਾ ਦਿਖਾਉਣ ਲੱਗ ਜਾਂਦੇ ਆ, ਨਸ਼ਾ ਦਿਖਾਉਣ ਲੱਗ ਜਾਂਦੇ ਗੀਤਾਂ ਦੇ ਵਿੱਚ, ਇਸ ਤਰ੍ਹਾਂ ਦੇ ਗੀਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਲੱਗਦਾ ਹੈ ਕਿ ਮਿਊਜ਼ਿਕ ਬਹੁਤ ਜ਼ਿਆਦਾ ਇਫੈਕਟ ਕਰਦਾ ਹੈ ਮਾਈਂਡ ਨੂੰ, ਯੂਥ ਨੂੰ। ਸਿਨੇਮਾ ਬਹੁਤ ਇਫੈਕਟ ਕਰਦਾ ਹੈ। ਅਸੀਂ ਜੋ ਫਿਲਮਾਂ 'ਚ ਦੇਖਦੇ ਹਾਂ, ਅਸੀਂ ਜੋ ਗੀਤ ਸੁਣਦੇ ਹਾਂ, ਅਸੀਂ ਬਹੁਤ ਇਫੈਕਟ ਹੁੰਦੇ ਹਾਂ। ਹਾਂਜੀ, ਜੇ ਤੁਸੀਂ ਵੱਡੇ ਹੋ, ਰਿਸਪੋਂਸੀਬਲ, ਤੁਹਾਨੂੰ ਸਮਝ ਆ ਜਾਂਦਾ ਵੀ ਉੱਥੇ ਐਂਟਰਟੇਨਮੈਂਟ ਹੀ ਹੈ, ਠੀਕ ਆ, ਵੀ ਉੱਥੇ ਛੱਡ ਕੇ ਐਂਟਰਟੇਨਮੈਂਟ ਦੇਖ ਕੇ ਆ ਜਾਣਾ। ਪਰ ਇਹ ਸਮਝ ਬੱਚਿਆਂ ਨੂੰ ਨਹੀਂ ਹੁੰਦੀ, ਇਹ ਸਮਝ ਘੱਟ ਉਮਰ ਦੇ ਲੋਕਾਂ ਨੂੰ ਨਹੀਂ ਹੁੰਦੀ। ਜਦ ਤੁਸੀਂ ਮੈਚੁਰ ਹੁੰਦੇ ਹੋ, ਤੁਹਾਨੂੰ ਉਦੋਂ ਸਮਝ ਆਉਂਦੀ ਹੈ ਕਿ ਇਹ ਗੀਤਾਂ ਨੂੰ, ਇਹ ਫਿਲਮਾਂ ਨੂੰ ਅਸਲੀਅਤ ਨਹੀਂ ਸਮਝਣੀ, ਕਿਉਂਕਿ ਇਹ ਸਿਰਫ ਐਂਟਰਟੇਨਮੈਂਟ ਪਰਪਸ ਹੈ।
ਉਦੋਂ ਤੱਕ ਤਾਂ ਗੇਮ ਹੱਥੋਂ ਬਾਹਰ ਹੋ ਜਾਂਦੀ ਹੈ।
ਹਾਂਜੀ, ਬਿਲਕੁਲ। ਤੇ ਉਦੋਂ ਤੱਕ ਕਿ ਟੀਨੇਜਰ ਸੁਣ ਰਹੇ ਹੁੰਦੇ ਆ ਬੱਚੇ, ਅੱਜ ਕੱਲ੍ਹ ਤਾਂ ਐਵਰੀਬਾਡੀ ਹੈਜ਼ ਫੋਨ, ਹਰ ਕਿਸੇ ਕੋਲ YouTube ਹੈ। ਸੋ ਇੱਕ ਕਲਾਕਾਰ ਦੀ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ। ਇੱਕ ਸਰਕਲ ਹੈ। ਮੈਂ ਪਹਿਲਾਂ ਵੀ ਹਮੇਸ਼ਾ ਇਹ ਗੱਲ ਕਹੀ ਹੈ ਕਿ ਆਡੀਅੰਸ ਕਹਿੰਦੀ ਹੈ ਕਿ ਕਲਾਕਾਰ ਗਾਉਂਦਾ ਤਾਂ ਅਸੀਂ ਸੁਣਦੇ ਹਾਂ, ਕਲਾਕਾਰ ਕਹਿੰਦਾ ਕਿ ਮੈਨੂੰ ਆਡੀਅੰਸ ਸੁਣਦੀ ਹੈ ਤਾਂ ਮੈਂ ਗਾਉਂਦਾ। ਵੀ ਤੁਸੀਂ ਕਿਹਨੂੰ ਕਹੋਗੇ ਗੱਲ, ਕਿਉਂਕਿ ਇਹ ਤਾਂ ਸਾਈਕਲ ਚੱਲ ਰਿਹਾ ਨਾ, ਇੱਕ ਨੂੰ ਤਾਂ ਤੋੜਨਾ ਹੀ ਪੈਣਾ। ਆਡੀਅੰਸ ਦੀ ਵੀ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ ਚੰਗਾ ਮਿਊਜ਼ਿਕ ਸੁਣਨ ਦੀ, ਤੇ ਕਲਾਕਾਰ ਦੀ ਤਾਂ ਹੈ ਹੀ ਹੈ ਚੰਗਾ ਗੀਤ ਗਾਉਣ ਦੀ।
ਬਹੁਤ ਤੜਕੇ ਭੜਕੇ ਵਾਲੇ ਗੀਤ, ਨੱਚਣ ਗਾਉਣ ਵਾਲੇ ਗੀਤ ਇੱਦਾਂ ਦੇ ਨੇ ਜਿਨ੍ਹਾਂ ਵਿੱਚ ਕੋਈ ਵੀ ਇੱਦਾਂ ਦੇ ਵਰਡਿੰਗਸ ਨਹੀਂ ਹੈਗੀਆਂ ਜੋ ਬੁਰੀਆਂ ਨੇ, ਬਟ ਉਹ ਵੀ ਨਚਾਉਂਦੇ ਨੇ, ਉਹ ਵੀ ਓਨਾ ਹੀ ਮਾਹੌਲ ਬਣਾਉਂਦੇ ਨੇ, ਓਨਾ ਹੀ ਰੌਣਕ ਲੱਗਦੀ ਹੈ ਉਹ ਗੀਤਾਂ ਨਾਲ ਵੀ। ਜ਼ਰੂਰੀ ਨਹੀਂ ਹੈ ਉਹ ਸ਼ਬਦਾਂ ਦਾ ਇਸਤੇਮਾਲ ਕਰਕੇ ਹੀ ਉਹ ਉੱਦਾਂ ਦੇ ਗੀਤ ਬਣਨਗੇ। ਅਸੀਂ ਵੀ ਬਹੁਤ ਨੱਚਦੇ ਹਾਂ, ਟੱਪਦੇ ਹਾਂ, ਹਰ ਤਰ੍ਹਾਂ ਦੇ ਗੀਤ ਸੁਣਦੇ ਹਾਂ, ਹਰ ਤਰ੍ਹਾਂ ਦੀ ਮਿਊਜ਼ਿਕ ਨੂੰ ਇੰਜੋਏ ਕਰਦੇ ਹਾਂ। ਤੇ ਮੈਂ ਆ ਵੀ ਸਮਝਦੀ ਹਾਂ ਕਿ ਹਰ ਆਡੀਅੰਸ ਅਲੱਗ ਹੈ। ਹਰ ਕਿਸੇ ਨੂੰ ਗਜ਼ਲਾਂ ਨਹੀਂ ਪਸੰਦ ਆ ਸਕਦੀਆਂ, ਹਰ ਕਿਸੇ ਨੂੰ ਲਵ ਸੌਂਗਸ ਨਹੀਂ ਪਸੰਦ ਆ ਸਕਦੇ। ਕੋਈ ਇੱਦਾਂ ਦਾ ਵੀ ਹੈ ਜਿਹਨੂੰ ਹਿਪ ਹੌਪ ਪਸੰਦ ਹੈ, ਜਿਹਨਾਂ ਨੂੰ ਬਿਲਕੁਲ ਹੀ ਟਰਾਂਸ ਮਿਊਜ਼ਿਕ ਪਸੰਦ ਹੈ, ਕਈਆਂ ਨੂੰ ਇੰਸਟਰੂਮੈਂਟਲ ਹੀ ਪਸੰਦ ਹੈ ਕਿ ਮੈਨੂੰ ਬੋਲ ਹੀ ਨਹੀਂ ਚਾਹੀਦੇ, ਸਿਰਫ ਫਲੂਟ ਵੱਜਦੀ ਰਹੇ, ਮਿਊਜ਼ਿਕ। ਸੋ ਹਰ ਕਿਸੇ ਦਾ ਆਪਣਾ ਇੱਕ ਪ੍ਰੈਫਰੈਂਸ ਹੈ, ਆਪਣੀ ਪਸੰਦ ਹੈ। ਲੇਕਿਨ ਜਦੋਂ ਇੱਕ ਇੰਪੈਕਟ ਦੀ ਗੱਲ ਆਉਂਦੀ ਹੈ ਕਿ ਇਨਫਲੂਐਂਸ ਅਸੀਂ ਕੀ ਕਰ ਰਹੇ ਹਾਂ, ਉਹ ਕਲਾਕਾਰ ਦੇ ਹੱਥ 'ਚ ਬਹੁਤ ਵੱਡਾ ਰੋਲ ਹੈ।
ਚੰਗਾ ਮੈਸੇਜ ਦੇਣਾ ਚਾਹੀਦਾ।
ਚੰਗਾ ਗੀਤ ਗਾਉਣਾ ਵੀ ਬਹੁਤ ਜ਼ਰੂਰੀ ਹੈ ਤੇ ਆਡੀਅੰਸ ਲਈ ਚੰਗਾ ਗੀਤ ਸੁਣਨਾ ਵੀ, ਮਤਲਬ ਬੋਥ ਵੇਜ਼ ਹੈ ਇਹ। ਇੱਕ ਜਾਣੇ ਨੂੰ ਅਸੀਂ ਨਹੀਂ ਬਲੇਮ ਕਰ ਸਕਦੇ, ਬੋਥ ਵੇਜ਼ ਆ। ਹੁਣ ਕਲਾਕਾਰ ਕਹਿੰਦਾ ਮੇਰੀ ਰੋਟੀ ਚੱਲ ਰਹੀ ਹੈ, ਜੇ ਮੇਰੇ ਇੱਦਾਂ ਦੇ ਗਾਣਿਆਂ ਤੋਂ ਮੈਨੂੰ ਆ ਰਹੀ ਹੈ ਰੋਟੀ ਤੇ ਮੈਂ ਤਾਂ ਕਮਾਊਂਗਾ ਹੀ, ਉਹ ਆ ਕਹਿੰਦੇ ਆ। ਸੋ ਹਮੇਸ਼ਾ ਇੱਕ ਸਰਕਲ ਚੱਲ ਰਿਹਾ ਹੁੰਦਾ। ਸੋ ਬੋਥ ਵੇਜ਼ ਆ, ਮੈਨੂੰ ਲੱਗਦਾ ਦੋਨਾਂ ਦੀ ਹੀ ਰਿਸਪੌਂਸਿਬਿਲਟੀ ਹੈ। ਆਰਟਿਸਟ ਨੂੰ ਚੰਗਾ ਗੀਤ ਗਾਣਾ ਚਾਹੀਦਾ ਹੈ, ਆਡੀਅੰਸ ਨੂੰ ਚੰਗੇ ਗੀਤ ਸੁਣਨੇ ਚਾਹੀਦੇ ਨੇ। ਆਡੀਅੰਸ ਸੁਣੂਗੀ ਤਾਂ ਆਰਟਿਸਟ ਨੂੰ ਬਹੁਤ ਹੱਲਾਸ਼ੇਰੀ ਮਿਲੂਗੀ ਕਿ ਮੇਰਾ ਚੰਗਾ ਗੀਤ ਵੀ। ਸਰਤਾਜ ਸਾਹਿਬ ਕਿੰਨਾ ਵੱਡਾ ਐਗਜ਼ਾਮਪਲ ਨੇ, ਮੈਨੂੰ ਲੱਗਦਾ ਹੈ ਇਸ ਜਨਰੇਸ਼ਨ ਦਾ ਤਾਂ ਬਹੁਤ ਹੀ ਵੱਡਾ ਐਗਜ਼ਾਮਪਲ ਨੇ ਕਿ ਉਹ ਐਂਡ ਉਹਨਾਂ ਦੇ ਸ਼ੋਜ਼ ਉਹ ਇੱਦਾਂ ਨਚਾ ਦਿੰਦੇ ਆ ਤੁਹਾਨੂੰ, ਇੱਦਾਂ ਰੌਣਕ ਲਗਾ ਦਿੰਦੇ ਆ ਉਹ ਆਪਣੀ ਉਹਦੇ 'ਤੇ ਕਿ ਤੁਹਾਨੂੰ ਮਤਲਬ ਤੁਸੀਂ ਭੁੱਲ ਜਾਂਦੇ ਹੋ ਬਾਹਰ ਦੀ ਦੁਨੀਆ। ਉਹ ਜਿਹੜਾ ਕਨਸਰਟ ਹੁੰਦਾ ਹੈ 2-3 ਘੰਟੇ, you forget everything. ਤੇ ਉਹ ਵੀ ਤਾਂ ਲਗਾ ਹੀ ਰਹੇ ਨੇ ਨਾ ਰੌਣਕਾਂ। ਸੋ ਹੀ ਵੀ
ਅਸੀਂ ਵੀ ਇਹੀ ਕਹਿੰਦੇ ਹਾਂ ਕਿ ਦੁਆਵਾਂ ਕਰਦੇ ਹਾਂ ਕਿ ਤੁਸੀਂ ਵੀ ਚੰਗੇ ਗੀਤ ਗਾਓ, ਚੰਗਾ ਪਲੇਟਫਾਰਮ ਚੁਣੋ। ਰਾਜਵੀਰ ਜਵੰਦਾ ਬਾਰੇ ਤੁਸੀਂ ਸੁਣਿਆ ਹੋਊਗਾ, ਹੈ ਨਾ? ਤੁਸੀਂ ਵੀ ਸ਼ਾਇਦ ਪ੍ਰੇਅਰ ਕੀਤੀ ਹੋਊਗੀ, ਸਾਰਾ ਦੇਸ਼ ਜਿਹੜਾ ਵਾ ਪ੍ਰੇਅਰ ਕਰ ਰਿਹਾ ਵਾ, ਜਿੱਥੇ ਵੀ NRI ਭਰਾ ਬੈਠੇ ਨੇ, ਪੰਜਾਬੀ ਬੈਠੇ ਨੇ, ਪ੍ਰੇਅਰ ਕਰ ਰਹੇ। ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ ਤੁਸੀਂ?
ਰਾਜਵੀਰ ਜਵੰਦਾ ਜੀ ਲਈ ਬਸ ਮੇਰੀ ਅਰਦਾਸ ਹੈ ਕਿ ਉਹ ਜਲਦੀ ਜਲਦੀ ਠੀਕ ਹੋਣ ਤੇ ਸਭ ਕੁਝ ਠੀਕ ਹੋ ਜਾਵੇ। ਸਾਰੀ ਇੰਡਸਟਰੀ ਉਹਨਾਂ ਲਈ, ਇੰਡਸਟਰੀ ਕੀ ਸਾਰੇ ਲੋਕ ਉਹਨਾਂ ਲਈ ਬਹੁਤ ਪ੍ਰੇ ਕਰ ਰਹੇ ਨੇ, ਬਹੁਤ ਅਰਦਾਸ ਕਰ ਰਹੇ ਨੇ। ਤੇ ਕੋਈ ਵੀ ਫੇਕ ਨਿਊਜ਼ ਤੇ ਰੂਮਰਸ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਉਹ ਰਿਕਵਰੀ ਸਟੇਜ 'ਤੇ ਨੇ। ਮੈਂ ਅੱਜ ਹੀ ਥੋੜ੍ਹੇ ਦੇਰ ਪਹਿਲਾਂ ਹੀ ਦੇਖ ਰਹੀ ਸੀ ਕਿ ਇੱਕ ਗੁੱਡ ਸਾਈਨ ਦਿਖਿਆ ਵੀ ਉਹ ਰਿਕਵਰ ਕਰ ਰਹੇ ਨੇ। ਤੇ ਅਰਦਾਸ 'ਚ ਬਹੁਤ ਤਾਕਤ ਹੁੰਦੀ ਹੈ। ਜਦੋਂ ਸਾਰੀ ਦੁਨੀਆ ਮਿਲ ਕੇ ਜਾਂ ਸਾਰੇ ਲੋਕ ਮਿਲ ਕੇ ਜਦੋਂ ਇਕੱਠੇ ਕਿਸੇ ਲਈ ਪ੍ਰੇ ਕਰਦੇ ਆ ਤੇ ਉਹ ਐਨਰਜੀ ਬਣਦੀ ਹੈ ਤੇ ਪਹੁੰਚਦੀ ਵੀ ਹੈ ਰੱਬ ਤੱਕ। ਤੇ ਮੈਂ ਇਹੀ ਕਹੂੰਗੀ ਕਿ ਆਪਾਂ ਸਾਰੇ ਮਿਲ ਕੇ ਉਹਨਾਂ ਲਈ ਅਰਦਾਸ ਕਰੀਏ and may he gets well soon.
Tanvisharma, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਨਵਾਂ ਚਿਹਰਾ ਵਾ, ਤਾਂ ਅਸੀਂ ਵੀ ਉਮੀਦ ਕਰਦੇ ਹਾਂ ਕਿ ਇੱਕ ਵੱਡਾ ਪਲੇਟਫਾਰਮ ਜ਼ਰੂਰ ਚੁਣਨ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।